ਸਤਿ ਸ੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ ਬੱਲਾ, ਹੋਰ ਤਕੜਾ?
ਜਮਾ, ਤੂੰ ਸੁਣਾ।
ਵਧੀਆ ਬਈ ਵਧੀਆ।
ਚਾਹ ਲਿਆਵਾਂ?
ਚਾਹ ਰਹਿਣ ਦੇ ਬਈ, ਸਟਰਿੰਗ ਫੜ ਲਿਆ।
ਹੈ?
ਸਟਰਿੰਗ।
ਉਹ ਕੀ ਹੁੰਦੀ ਆ?
ਓਏ ਆ ਦੇਖ, ਤੈਨੂੰ ਦਿਖਾਵਾਂ, ਲਾਲ ਜੀ ਦਾ ਚੀਜ਼ ਇਹ ਬਹੁਤ ਤਕੜੀ ਬਣਾਤੀ ਵੀ ਅੰਗਰੇਜ਼ਾਂ ਨੇ।
ਤੇ ਚੱਕੀ ਦਾ ਫਿਰਦਾ ਫਿਰ ਗੀਜੇ ਚ।
ਓਏ ਮੈਂ ਸੋਚਿਆ ਤੇਰੇ ਵਾਲੀ ਪੀ ਲਾਂਗੇ, ਬਾਅਦ ਚ ਪੀ ਲਾਂਗੇ। ਤੂੰ ਕਾਹਨੂੰ ਲਿਆਉਣਾ, ਤੇਰੀ ਬੱਦਲਬਾਈ ਦੇਖ ਲਈ ਮੈਂ ਤਾਂ, ਚੀਜ਼ ਇਹ ਬਹੁਤ ਤਕੜੀ ਆ ਵੀ ਸ਼ੇਰਾ ਇਹ ਤਾਂ।
ਉਹ ਬਾਬਾ, ਤੂੰ ਇਹ ਗੱਲਾਂ ਛੱਡ।
ਹਾਂ ਬਈ ਹਾਂ।
ਉਹਨੂੰ ਐਂ ਦੱਸ।
ਪੁੱਛ ਬਈ।
ਬਈ ਇਹ ਜਿਹੜਾ ਲੀਡਰ ਖੜੇ ਹੁੰਦੇ ਨੇ, ਇਹ ਇੰਨੇ ਬਾਡੀਗਾਰਡ ਰੱਖਦੇ ਨੇ ਆਲੇ ਦੁਆਲੇ, ਇਹ ਕਾਹਤੋਂ ਰੱਖਦੇ ਨੇ?
ਹਾਂ ਹਾਂ, ਇਹ ਲੀਡਰਾਂ ਦਾ ਬਾਡੀਗਾਰਡ ਦਾ ਤਾਂ ਬਈ ਮੈਨੂੰ ਪਤਾ ਨਹੀਂ।
ਹਾਂ।
ਕਿਰਾ ਮੈਂ ਸਰਪੰਚੀ ਚ ਹੋ ਗਿਆ।
ਅੱਛਾ।
ਹੂੰ।
ਜਿੱਤ ਗਿਆ ਸੀ?
ਕਾਹਨੂੰ, ਪਹਿਲੀ ਚੋਪੜ ਦਾ ਲੋਕਾਂ ਨੇ ਜਿੱਤਦਾ ਕਿ ਉਹ ਪੰਗਾ ਲੈ ਲਿਆ ਸੀ ਮੈਂ।
ਅੱਛਾ।
ਜਦੋਂ ਵੋਟਾਂ ਦੀਆਂ ਵੇਲੇ ਲੈ ਲਿਆ ਬਈ ਪੰਗਾ।
ਹਾਂ।
ਮੋਢੇ ਰੱਖਿਆ ਕਰਾਂ ਮੈਂ ਤਾਂ ਚਾਰ ਚਾਰ ਪੰਜ ਪੰਜ ਨਾਲ।
ਕਿਉਂ?
ਬਾਡੀਗਾਰਡਾਂ ਵਾਂਗੂ ਨਾਲ ਮੁੰਡੇ ਹੋਇਆ ਕਰਨ। ਤੇਰੀ ਅੰਬੋ ਕਰਦੀ ਜੀ ਮੈਨੂੰ ਤੰਗ।
ਕਿਵੇਂ?
ਕਿਉਂਕਿ ਬਾਹਰ ਬੂਰਾ ਮੁੰਡੇ ਖੁੰਡੇ ਪਿਆਏ ਜਾਂਦੇ ਨੇ, ਪੀ ਕੇ ਆ ਜਾ ਕਰਾਂ, ਉਹ ਤਾਂ ਕਿਹਾ ਕਰੇ ਲੜਿਆ ਕਰੇ ਮੇਰੇ ਨਾਲ।
ਅੱਛਾ।
ਮੈਂ ਤਾਂ ਸਕੀਮ ਲੜਾਤੀ ਵੀ ਮੁੰਡੇ ਰੱਖਿਆ ਕਰਾਂ ਚਾਰ ਪੰਜ ਨਾਲ, ਜਦੋਂ ਘਰੇ ਆਇਆ ਕਰਾਂ ਆਲੇ ਦੁਆਲੇ ਰਿਹਾ ਕਰਨਾ, ਤੇਰੀ ਅੰਬੋ ਨੂੰ ਲਵੀ ਨਾ ਲੱਗਣ ਦਿਆ ਕਰਨਾ।
ਅੱਛਾ।
ਕਿਉਂਕਿ ਪੀਤੀ ਹੁੰਦੀ ਤੀ ਆ, ਉਹਨੂੰ ਪਤਾ ਨਹੀਂ ਲੱਗਦਾ ਤੀ, ਜੇ ਲਵੇ ਲੱਗੂ ਮੁਸ਼ਕ ਆਊ। ਮੈਂ ਤਾਂ ਬਾਡੀਗਾਰਡ ਤਾਂ ਰੱਖਦਾ ਤੇ ਹੁਣ ਵਾਲਿਆਂ ਦਾ ਨਹੀਂ ਪਤਾ ਵੀ ਕਿਉਂ ਰੱਖਦਾ।
ਬਾਬਾ, ਆ ਹੁਣ ਵੀ ਸਰਪੰਚੀ ਦਾ ਰੌਲਾ ਪਈ ਜਾਂਦਾ।
ਹੂੰ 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 ਫੱਲੇ ਭਖ ਰਿਹਾ ਕੰਮ ਪਿੰਡਾਂ 'ਚ ਬਈ।
ਤੂੰ ਮੈਨੂੰ ਇੱਕ ਗੱਲ ਦੱਸ।
ਪੁੱਛ ਬਈ ਪੁੱਛ।
ਵੀ ਸਰਪੰਚੀ ਦੀ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ?
ਅੱਛਾ, ਵੀ ਸਰਪੰਚ ਬਣਨ ਵਾਸਤੇ ਕੀ ਕੁਝ ਜ਼ਰੂਰੀ?
ਵੀ ਪੜ੍ਹਿਆ ਲਿਖਿਆ ਕਿੰਨਾ ਹੋਵੇ ਬੰਦਾ, ਯੋਗਤਾ ਬਿਲਕੁਲ।
ਵੀ ਕੀ ਹੋਣਾ ਚਾਹੀਦਾ? ਪੜ੍ਹਾਈ ਪੜੂਈ ਤਾਂ ਸ਼ੇਰਾ ਕੋਈ ਐਡਾ ਕੰਮ ਨਹੀਂ ਹੈਗਾ।
ਅੱਛਾ।
ਸਰਪੰਚ ਬਣਨ ਵਾਸਤੇ ਸਭ ਤੋਂ ਪਹਿਲਾਂ ਸਰਪੰਚੀ ਵਾਲਾ ਕੀੜਾ ਹੋਣਾ ਚਾਹੀਦਾ।
ਅੱਛਾ, ਉਹ ਕਿਵੇਂ?
ਜੇ ਕੀੜਾ ਹੋਊ ਤਾਂ ਤੂੰ ਛਾਲਾਂ ਮਾਰੇਂਗਾ, ਕਦੇ ਮੋੜ ਤੇ ਖੜ ਗਿਆ, ਤਖਤ ਪੋਸਟ ਤੇ ਖੜ ਗਿਆ, ਖੁੰਡ ਤੇ ਵਗ ਗਿਆ, ਛੇ ਮਹੀਨੇ ਪਹਿਲਾਂ ਹੀ ਲੱਗ ਜਾਏਗਾ ਤਾਂ ਕੁਰਸੀ ਤੇ ਬੈਠ ਸਕਦਾ ਸਰਪੰਚ ਵਾਲੀ ਤੇ। ਜੇ ਕੀੜੀ ਨਹੀਂ ਫਿਰ ਕਰੇਗਾ ਵੀ ਕੀ ਆ, ਠੰਡਾ ਜੇ ਬੰਦੇ ਦਾ ਕੰਮ ਨਹੀਂ ਹੈ ਵੀ।
ਬਿਲਕੁਲ। ਸਰਕਾਰ ਨੇ ਤਾਂ ਹੋਰ ਹੀ ਐਲਾਨ ਕਰਤਾ।
ਕੀ ਕਰਤਾ ਬਈ?
ਸਰਕਾਰ ਤਾਂ ਕਹਿੰਦੀ ਐ ਐਤਕੀ ਕਿਸੇ ਨੂੰ ਪੰਜੀ ਨਹੀਂ ਖਾਣ ਦਿੰਦੇ।
ਗੱਲ ਸਰਕਾਰ ਦੀ ਵੀ ਸਹੀ ਹੈ।
ਕਿਵੇਂ?
ਕਿਉਂਕਿ ਪੰਜੀ ਸਰਪੰਚ ਕਿਵੇਂ ਖਾ ਲੈਣਗੇ, ਕਿਉਂਕਿ ਅਫਸਰ ਉੱਤੀ ਖਾਈ ਜਾਂਦੇ ਨੇ ਬਹੁਤ।
ਤੇ ਥੱਲੇ ਪਹੁੰਚੂ ਫੇਰ ਹੀ ਹੈ ਨਾ।
ਜੇ ਪਹੁੰਚੂ ਤਾਂ ਹੀ ਖਾਣਗੇ, ਪੰਜੀ ਕਿੱਥੋਂ ਖਾ ਲੈਣਗੇ ਵੀ ਆਏ।
ਬਈ ਇੱਕ ਗੱਲ ਹੋਰ ਹੈ।
ਕੀ ਸ਼ੇਰਾ?
ਬਈ ਸਰਪੰਚ ਨੂੰ ਕਮਾਈ ਕਿੱਥੋਂ ਹੁੰਦੀ ਹੈ? ਤਨਖਾਹ ਤਾਂ ਕਹਿੰਦੇ ਘੱਟ ਹੁੰਦੀ ਹੈ।
ਹੁਣ ਤਾਂ ਪਤਾ ਨਹੀਂ, ਸਾਡੇ ਵੇਲੇ ਕਮਾਈ ਵਧੀਆ ਸੀ ਵੀ ਪੁਰਾਣੇ ਟਾਈਮ।
ਉਹ ਕਿਵੇਂ?
ਸਾਡੇ ਵਰਗੇ ਦੋ ਚਾਰ ਹੁੰਦੇ ਲੰਡੂ ਦੇ ਮੈਂਬਰ ਨਾਲ ਸਰਪੰਚ ਦੇ ਰਲ ਕੇ ਵੀ ਸ਼ੇਰਾ, ਜਦੋਂ ਰੌਲਾ ਰੂਲਾ ਪਿੰਡ ਚ ਆਪੇ ਕਰਾ ਦਿੰਦੇ, ਆਪੇ ਥਾਣੇ ਚਲੀ ਜਾਂਦੇ, ਥਾਣੇਦਾਰ ਨਾਲ ਹੁੰਦੀ ਸੈਟਿੰਗ।
ਹਾਂ। ਹਾਂ। ਹਾਂ।
ਉਦੋਂ ਇੱਕ ਦੋ ਹੁੰਦੇ ਵਿੱਚ ਇਹੋ ਜਿਹੇ, ਸਾਰੇ ਤਾਂ ਨਹੀਂ ਹੁੰਦੇ ਖਰਾ, ਵਿੱਚ ਇਮਾਨਦਾਰ ਅਫਸਰ ਬਹੁਤ ਨੇ।
ਹਾਂ। ਹਾਂ।
ਤੇ ਉਹਦੇ ਨਾਲ ਕਰਕੇ ਗਿੱਟ ਮਿੱਟ ਦਸ ਉਹਨਾਂ ਦਾ, ਦਸ ਹਜ਼ਾਰ ਸਾਡਾ ਬਈ। ਨਾਲੇ ਤਾਂ ਲੋਕਾਂ ਦੇ ਦਿਲਾਂ 'ਚ ਘਰ ਬਣਾਇਆ, ਨਾਲੇ ਆਪਦੇ ਘਰ ਬਣਾਏ।
ਹਾਂ। ਅੱਛਾ।
ਅੱਛਾ,
ਕਮਾਈ ਤਾਂ ਸ਼ੇਰਾ ਬਹੁਤ ਹੈ, ਪਰ ਹੁਣ ਅੱਜ ਕੱਲ ਥੋੜਾ ਜਿਹਾ ਕੰਮ ਹੋਰ ਹੋ ਗਿਆ। ਹੁਣ ਉਤਲੇ ਕਿਸੇ ਮੰਨ ਲੈ ਅਫਸਰ ਨਾਲ ਕਰਕੇ ਗਿੱਟ ਮਿੱਟ ਬਿਲਾਂ ਬੁਲਾਂ ਚ ਘਾਪਲੇ ਕੁਪਲੇ ਕਰਕੇ ਕਰ ਜਾਂਦੇ ਨੇ। ਜਿਹੜਾ ਹਿੰਮਤੀ ਬੰਦਾ ਉਹ ਕਰਦਾ ਖਰਾ, ਮਾੜਾ ਜਿਹਾ ਦਲੇਰ ਵੀ ਹੋਣਾ ਚਾਹੀਦਾ। ਜਿਹੜਾ ਹੁਣ ਮੋਕ ਮਰੀ ਜਾਂਦਾ ਉਹ ਕਿੱਥੋਂ ਖਾ ਲੂ ਉਹ?
ਉਹ ਗਈ। ਹਾਂ ਬਿਲਕੁਲ
ਇਹ ਚੀਜ਼ਾਂ ਨਹੀਂ ਹੁਣ ਅਸੀਂ ਮਾੜਾ ਜਿਹਾ ਲਾਉਂਦੇ ਰਹੇ ਹਾਂ ਕੁੰਡੀਆਂ ਇਹ ਚੀਜ਼ਾਂ 'ਚ। ਹੈ ਪੈਸਾ ਵਧੀਆ ਵੀ ਬੰਦਾ ਮਾੜਾ ਜਿਹਾ ਹੋਵੇ ਵੀ ਦਲੇਰ ਆ, ਠਰਮੇ ਵਾਲਾ ਹੋਵੇ ਬੰਦਾ।
ਹੋਵੇ ਇਹ ਸਮੇਂ ਵਾਲਾ।
ਹਾਂ,
ਬਾਬਾ
ਦੱਸ ਵੀ ਸ਼ੇਰਾ।
ਮੈਨੂੰ ਇਹ ਦੱਸ ਵੀ ਸਰਪੰਚੀ ਵਾਸਤੇ ਬੰਦਾ ਇਮਾਨਦਾਰ, ਕਹਿੰਦੇ ਇਮਾਨਦਾਰ ਹੋਣਾ ਚਾਹੀਦਾ ਹੈ।
ਹੂੰ।
ਇਮਾਨਦਾਰ ਕਿੰਨਾ ਕੁ ਹੋਵੇ ਬੰਦਾ?
ਇਮਾਨਦਾਰ ਹੋਣਾ ਜ਼ਰੂਰੀ ਨਹੀਂ, ਇਮਾਨਦਾਰ ਦਿਖਣਾ ਜ਼ਰੂਰੀ ਹੈ।
ਹਾਂ, ਕਿਵੇਂ?
ਵੀ ਇਮਾਨਦਾਰ ਦਿਖੇ ਪਰ ਅੰਦਰੋਂ ਤਾਂ ਲਾਪਰੇ ਲਾਉਂਦਾ ਹੋਵੇ, ਕਿਉਂਕਿ ਇਹ ਜਿਹੜੇ ਪਿੰਡ ਵਾਲੇ ਹੁੰਦੇ ਨੇ ਹਿਸਾਬ ਚ ਨਹੀਂ ਆਉਂਦੇ।
ਅੱਛਾ,
ਅਗਲਾ ਕਹਿੰਦਾ ਆਹ ਕਰਦੇ ਬਾਹ ਕਰਦੇ, ਤਾਂ ਆਹ ਨਹੀਂ ਕਰਿਆ ਤਾਂ ਸਾਡੀ ਬੀਹੀ ਨਹੀਂ ਵੀ ਰੱਖਦੀ, ਕੋਈ ਕਹਿੰਦਾ ਉੱਚੀ ਕਰਤੀ। ਇਹ ਚੱਕਰ ਬਹੁਤ ਪੈਂਦੇ ਨੇ। ਜੇ ਬੰਦਾ ਅੰਦਰੋਂ ਲਾਪਰੇ ਲਾਊਗਾ ਫੇਰ ਕਿਸੇ ਦੀ ਪਰਵਾਹ ਨਹੀਂ ਕਰਦਾ। ਦੇਖੇ ਇਮਾਨਦਾਰ ਪਰ ਅੰਦਰੋਂ ਖੜੂਸ ਹੋਵੇ ਬੰਦਾ।
ਵੀ ਦੇਖੇ ਇਮਾਨਦਾਰ ਹੋਵੇ ਨਾ।
ਹਾਂ, ਵੋਟਾਂ ਲੈਣੀਆਂ ਨੇ ਇਮਾਨਦਾਰ ਦੇਖ ਕੇ ਮਿਲਣਗੀਆਂ, ਅੰਦਰੋਂ ਪੂਰਾ ਐਨ ਵੱਜੇਗਾ ਪੂਰੇ ਚੱਕਰ।
ਅੱਛਾ, ਮੈਨੂੰ ਇਹ ਦੱਸ, ਤੂੰ ਕੱਲ ਗਲੀ 'ਚ ਗਾਣਾ ਜਿਹਾ ਗਾਈ ਜਾਂਦਾ ਸੀ ਕਿ ਤਿੰਨੇ ਰੰਗ ਨਹੀਂ ਲੱਭਣੇ, ਉਹ ਕੀ ਸੀਗਾ?
ਹਾਂ ਵੀ ਉਹ ਸੁਣ ਲੈ ਵੀ ਜਿਵੇਂ ਆਪਣਾ ਗਾਉਣ ਵਾਲਾ ਮੁੰਡਾ ਕਹਿ ਕੇ ਗਿਆ ਤਿੰਨ ਰੰਗ ਨਹੀਂ ਲੱਭਣੇ, ਉਹ ਤਾਂ ਹੁਸਨ ਜਵਾਨੀ ਮਾਪਿਆਂ ਦੀ ਗੱਲ ਕਰੀ ਹੈ।
ਹਾਂ ਹਾਂ,
ਇੱਧਰ ਰੈਗੂਲੇਸ਼ਨ ਸਰਪੰਚੀ ਚ ਵੀ ਤਿੰਨ ਰੰਗੇ ਕੰਮ ਕਰਦੇ ਨੇ, ਨੀਲਾ, ਚਿੱਟਾ ਤੇ ਆ ਨਵਾਂ ਚੱਲਿਆ ਪੀਲਾ ਆ।
ਕਿਹੜੇ ਕਿਹੜੇ? ਅੱਛਾ,
ਇਹ ਤਿੰਨੇ ਆਪਾਂ ਦਾ ਥਾਨ ਪੜਵਾਏ ਹੋਏ ਨੇ। ਹੁਣ ਜਿਹੜਾ ਹੀ ਸਰਕਾਰ ਹੁੰਦੀ ਆ ਉਹੀ ਪੱਗ ਬੰਨ੍ਹਦੇ ਆਪਾਂ।
ਕਿਵੇਂ?
ਜਦੋਂ ਆਪਣੇ ਅਕਾਲੀ ਆਏ ਨੀਲੀ ਬੰਨੀ, ਪਿੱਛੇ ਜੇ ਕਾਂਗਰਸ ਰਹੀ ਚਿੱਟੀ ਬੰਨ੍ਹਦੇ ਰਹੇ, ਤੇ ਹੁਣ ਆਪਾਂ ਨੇ ਆ ਪੀਲੀ ਸ਼ੁਰੂ ਕਰਤੀ।
ਹਾਂ ਹਾਂ,
ਜਦੋਂ ਉਰਾਂ ਬਾਹਰ ਅੰਦਰ ਜਾਂਦੇ ਆ ਪੀਲੀ ਬੰਨ ਕੇ ਜਾਂਦੇ, ਕਿਉਂਕਿ ਇਹ ਰੈਗੂਲੇਸ਼ਨ ਨਿਯਮ ਹੈ ਇੱਕ ਰਾਜਨੀਤੀ,
ਵੀ ਜਿਹੜਾ ਉੱਤੇ ਰੰਗ ਹੋਊਗਾ ਉਹੀ ਰੰਗ ਚੱਲੂਗਾ।
ਕਿਉਂਕਿ ਉਸੇ ਦੀ ਸੁਣਨਗੇ ਆਪਦੇ ਬੰਦੇ ਦੀ, ਅਗਲਾ ਨੇੜੇ ਹੋ ਕੇ ਵੱਧ ਸੁਣਦਾ। ਆਪਾਂ ਐਂ ਕਰਕੇ ਵੀ ਜ਼ਰੂਰੀ ਹੈ ਨਵੇਂ ਸਰਪੰਚਾਂ ਵਾਸਤੇ ਨਿਯਮ ਲਾਗੂ ਕਰੋ ਤੁਸੀਂ ਵੀ।
ਅੱਛਾ, ਨਵੇਂ ਸਰਪੰਚਾਂ ਨੂੰ ਸੁਨੇਹਾ ਹੈ ਮਤਲਬ ਵੀ।
ਹਾਂ, ਬਾਕੀ ਇੱਕ ਗੱਲ ਹੋਰ ਹੈ ਵੀ ਲੋਕ ਤਾਂ ਨਹੀਂ ਹਟਦੇ ਵੀ ਆਹ ਕਰਦੇ ਪਾਹ ਕਰਦੇ। ਬੰਦਾ ਹੋਣ ਵਾਲਾ ਚਾਹੀਦਾ ਖਾਣ ਪੀਣ ਵਾਲਾ।
ਅੱਛਾ,
ਜਿਵੇਂ ਹੁਣ ਆਪਾਂ ਵੀ ਕਹਿੰਦੇ ਆ ਵੀ ਚੱਲੇ ਜਿਹੜਾ ਕੁਛ ਵੱਧ ਤੋਂ ਵੱਧ ਖਾਈਏ ਪੀਏ, ਨਹੀਂ ਰੌਲਾ ਕੀ ਹੈ ਚ।
ਹਾਂ,
ਆਲਾ ਕਹਿੰਦਾ ਨਾਲੀ ਕਰਦੇ, ਉਹੀ ਮਸਲੇ, ਬੀਹੀ ਉੱਚੀ ਨੀਵੀਂ, ਨਾਲੀਆਂ, ਫਲਾਣਾ ਧਮਕਾ, ਇਹੀ ਚੱਲ ਹੈ। ਵੀ ਜੇ ਹੁਣ ਖਾ ਲਾਂਗੇ ਵੋਟਾਂ ਤੋਂ ਪਹਿਲਾਂ ਪਹਿਲਾਂ ਵਧੀਆ, ਨਾਲੇ ਸਿਆਣੇ ਕਹਿ ਕੇ ਗਏ ਨੇ ਵੀ ਖਾਣ ਪੀਣੇ ਨਾਲ ਜਾਂਦਾ, ਹੋਰ ਕੁਛ ਨਹੀਂ ਜਾਂਦਾ ਸ਼ੇਰਾ। ਤੇ ਆਪਣੇ ਵੀ ਮਾਹੌਲ ਭਖ ਗਿਆ ਸੱਥ 'ਚ, ਹੁਣ ਸਾਰੇ ਇਕੱਠੇ ਹੋਣਗੇ ਲੋਕ, ਟਾਈਮ ਵੀ ਬਹੁਤ ਹੋ ਗਿਆ, ਆਪਣੀਆਂ ਗੱਲਾਂ ਬਾਤਾਂ ਹੋ ਗਈਆਂ। ਮੈਂ ਚੱਲਿਆ, ਮੈਨੂੰ ਵੀ ਡਰ ਪੂਰਾ ਬਣਿਆ ਹੋਇਆ ਹੁਣ।
ਅੱਛਾ, ਵੀ ਲੜਾਈ ਪੜਾਈ ਨਾ ਹੋ ਜੇ,
ਨਾ ਨਾ ਸ਼ੇਰਾ, ਲੜਾਈ ਪੜਾਈ ਤਾਂ ਕਾਹਨੂੰ ਹੁੰਦੀ ਐ।
ਕੋਈ ਪਿੰਡ 'ਚ ਹੋਰ ਗੱਲਬਾਤ ਨਾ ਹੋ ਜੇ।
ਓਏ ਨਾ ਨਾ, ਮੈਨੂੰ ਡਰ ਹੈ ਵੀ ਕਿਤੇ ਸਹਿਮਤੀ ਨਾ ਹੋ ਜੇ।
ਕਿਉਂ?
ਖਾਣ ਪੀਣ ਨੂੰ ਕੁਛ ਮਿਲਣੀ ਨਹੀਂ ਸ਼ੇਰਾ, ਹੁਣ ਜਾ ਕੇ ਕੋਈ ਤੀਲੀ ਤੂਲੀ ਲਾਉਣੇ ਆ, ਫੇਰ ਕੰਮ ਭਖੂ, ਪੇਚੇ ਪੈਣਗੇ, ਖਾਣ ਪੀਣ ਨੂੰ ਮਿਲੂ। ਸ਼ੇਰਾ ਮੈਂ ਚੱਲਿਆ ਵੀ ਚੰਗਾ ਚੰਗਾ ਵੀ ਸ਼ੇਰਾ।
ਚੰਗਾ।